ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦਰਸ਼ਕੋ, ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਜਿਹੜਾ ਹੈਗਾ ਆਪਣਾ, ਪਿਛਲੇ ਬਲੌਗ 'ਚ ਤੁਹਾਨੂੰ ਭਾਖੜਾ ਪੁਲ ਜਿਹੜਾ ਕਿ ਦਿੱਲੀ ਜੰਮੂ ਕਟੜਾ ਐਕਸਪ੍ਰੈਸਵੇ ਦੇ ਉੱਤੇ ਬਣ ਰਿਹਾ, ਬਿਲਕੁਲ ਭਾਖੜਾ ਦੇ ਉੱਤੇ ਪੰਜਾਬ ਦੇ ਵਿੱਚ ਪਾਤੜਾਂ ਘੱਗੇ ਦੇ ਕੋਲ, ਉਹ ਦਿਖਾਇਆ ਸੀਗਾ। ਤੇ ਇਸ ਵੀਡੀਓ 'ਚ ਤੁਹਾਨੂੰ ਮੈਂ ਦਿਖਾਊਂਗਾ ਭਾਖੜਾ ਪੁਲ ਤੋਂ ਘੱਗਰ ਦੇ ਪੁਲ ਤੱਕ ਵੀ ਕਿੰਨਾ ਕੰਮ ਹੋ ਗਿਆ, ਕਿੰਨੀਆਂ ਸੜਕਾਂ ਦੀ ਕੀ ਪੋਜੀਸ਼ਨ ਆ, ਉਹ ਮੈਂ ਦਿਖਾਊਂਗਾ। ਜੁੜੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਹਜੇ ਜਿਹੜੇ ਨਿਰੰਤਰ ਚੱਲ ਰਿਹਾ, ਦੇਖ ਸਕਦੇ ਹੋ ਟਿੱਪਰ ਜਿਹੜਾ ਵੱਡਾ ਇਹ ਟਰੱਕ ਭਰ ਕੇ ਮਿੱਟੀ ਦਾ ਥੱਲਿਓਂ ਆਇਆ ਤੇ ਕਿਤੇ ਛੱਡਣ ਜਾਣਾ ਹੋਣਾ, ਕੋਈ ਲੈਣ ਆਉਂਦਾ ਹੈਗਾ। ਤੇ ਸਾਹਮਣੇ ਹੈ ਭਾਖੜਾ ਦਾ ਪੁਲ। ਇਸ ਪੁਲ ਦੇ ਬਾਰੇ ਮੈਂ ਜਾਣਕਾਰੀ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਉਹ ਦਿੱਤੀ ਸੀਗੀ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਤੇ ਆਪਾਂ ਦੇਖਦੇ ਹਾਂ ਇੱਥੇ ਕਿੰਨਾ ਕੰਮ ਹੋਇਆ। ਤੇ ਆਹ ਦੇਖ ਸਕਦੇ ਹੋ ਪਲਾਂਟੇਸ਼ਨ ਆ, ਬੂਟੇ ਬਾਟੇ ਲੱਗ ਗਏ ਆ। ਤੇ ਹਜੇ ਤਾਂ ਇੱਥੇ ਪਾਈਪਾਂ ਵਗੈਰਾ ਜਿਹੜਾ ਪਾਣੀ ਪੂਣੀ ਲਾਉਣ ਵਾਲੇ ਉਹ ਵੀ ਨਹੀਂ ਦੱਬੀਆਂ ਹੋਈਆਂ ਹਜੇ। ਪਿੱਛੇ ਜਿਹੜਾ ਭਵਾਨੀਗੜ੍ਹ ਤੋਂ ਮਲੇਰਕੋਟਲਾ ਏਰੀਆ, ਉਹਦੇ ਵਿੱਚ ਇਸ ਤਰ੍ਹਾਂ ਉਹ ਪਾਈਪਾਂ ਤੇ ਸਮਰਸੀਬਲ ਜਗ੍ਹਾ ਜਗ੍ਹਾ ਲੱਗੇ ਆ, 4-4 ਕਿਲੋਮੀਟਰ ਤੋਂ ਬਾਅਦ ਇਹਦੇ ਵਿੱਚ ਪਾਈਪਾਂ ਜਿਹੜੀਆਂ ਲੱਗਣੀਆਂ, ਉਹਦੇ ਵਿੱਚ ਨਾ ਜਿਹੜਾ ਆਟੋਮੈਟਿਕ ਆਪੇ ਬੂਟਿਆਂ ਨੂੰ ਪਾਣੀ ਲੱਗ ਜਾਇਆ ਕਰਨਾ। ਤੇ ਇਹ ਹੈ ਆਪਾਂ ਖੜ੍ਹੇ ਆ ਭਾਖੜਾ ਪੁਲ ਦਿੱਲੀ ਸਾਈਡ ਵਾਲੇ ਪਾਸੇ। ਤੁਹਾਨੂੰ ਆਪਾਂ ਇੱਥੋਂ ਦਿਖਾਵਾਂਗੇ ਘੱਗਰ ਤੱਕ ਦਾ ਰਸਤਾ ਵੀ ਕਿੰਨਾ ਕੁ, ਕੀ ਕੁਛ ਕਿੱਥੇ ਕਿੱਥੇ ਰਹਿੰਦਾ ਤੇ ਆਉਣ ਜਾਣ ਵਾਲਾ ਹੈ ਕਿ ਨਹੀਂ ਹੈ। ਹਜੇ ਆਹ ਰੇਲਿੰਗ ਆ ਦੇਖ ਸਕਦੇ ਹੋ ਸਾਹਮਣੇ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਂਦਾ। ਆਹ ਦੇਖੋ, ਆਹ ਰੇਲਿੰਗ ਇੱਥੇ ਰਹਿੰਦੀ ਹੈ। ਇਸੇ ਤਰ੍ਹਾਂ ਕਾਫੀ ਰੇਲਿੰਗ ਦਾ ਕੰਮ ਉਹ ਇੱਥੇ ਰਹਿ ਰਿਹਾ ਹੈਗਾ। ਆਹ ਦੇਖੋ, ਇੱਧਰ ਵੀ ਰੇਲਿੰਗ ਦਾ ਕੰਮ ਜਿਹੜਾ ਉਹ ਰਹਿ ਰਿਹਾ ਦਰਸ਼ਕੋ। ਤੇ ਭੁੱਲ ਕੇ ਅੱਗੇ ਨਾ ਜਾਇਓ, ਕਿਉਂਕਿ ਭਾਖੜਾ ਦਾ ਪੁਲ ਹਜੇ ਤਿਆਰ ਨਹੀਂ ਹੈਗਾ। ਹਜੇ ਪੁਲ ਆਹ ਉਰਲੇ ਪਾਸੇ ਜਿਹੜਾ ਸੱਜੇ ਹੱਥ ਆ ਅੰਮ੍ਰਿਤਸਰ ਤੋਂ ਆਉਣ ਵਾਲੇ ਪਾਸੇ, ਉਹ ਹਜੇ ਉੱਤੇ ਧਰਿਆ ਨਹੀਂ ਹੋਇਆ। ਤੇ ਦੂਜੇ ਵਾਲਾ ਧਰਤਾ ਹੈ ਜੀ, ਉਹਦੇ ਉੱਤੇ ਵੀ ਸਰੀਆ ਸੁਰੀਆ ਜਿਹੜਾ ਪੈ ਰਿਹਾ। ਭੁੱਲ ਕੇ ਵੀ ਰਾਤ ਨੂੰ ਨਾ ਆਇਓ ਇੱਧਰ, ਮੇਰੀ ਬੇਨਤੀ ਆ ਆਪ ਜੀ ਨੂੰ। ਚੱਲਦੇ ਹਾਂ ਆਪਾਂ ਆਪਦੀ ਵੀਡੀਓ ਸ਼ੁਰੂ ਕਰਦੇ ਹਾਂ, ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਘੱਗਰ ਤੱਕ ਦਾ ਰਸਤਾ ਵੀ ਕਿਸ ਤਰ੍ਹਾਂ ਦਾ ਇਹ ਬਣਿਆ ਹੋਇਆ।
ਤੇ ਕੀ ਕੁਛ ਇੱਥੇ ਕੰਮ ਹੋਣ ਵਾਲਾ, ਕੀ ਕੁਛ ਰਹਿੰਦੇ ਆ। ਤੇ ਤੁਹਾਨੂੰ ਮੈਂ ਦੱਸਿਆ ਸੀ ਆ ਬੂਟੇ ਬਾਟਿਆਂ ਦਾ ਹਜੇ ਪਾਣੀ ਵਾਲਾ ਕੰਮ ਇਹਦਾ ਰਹਿੰਦਾ। 147.7 ਤੇ ਖੜ੍ਹੇ ਆ ਤੇ ਇਹ ਸਾਹਮਣੇ ਦਿੱਲੀ ਵਾਲੇ ਪਾਸੇ ਰਸਤਾ ਜਾਂਦਾ, ਆਪਾਂ ਚੱਲਾਂਗੇ ਤੁਹਾਡੇ ਨਾਲ ਘੱਗਰ ਤੱਕ। ਫਿਰ ਦਰਸ਼ਕੋ ਆਏ ਆ ਵੀ ਪਾਰਟ 'ਚ ਦਿਖਾ ਕੇ ਫਾਇਦਾ, ਕਿਉਂਕਿ ਵੱਡੀ ਜਿਹੜੀ ਆ ਵੀਡੀਓ ਲੰਮੀ ਹੋਈ ਦੀ ਆ, ਨਾ ਦੇਖਣ ਵਾਲੇ ਨੂੰ ਸਵਾਦ, ਨਾ ਦਿਖਾਉਣ ਵਾਲੇ ਨੂੰ ਸਵਾਦ ਜੀ। ਆਓ ਚੱਲਦੇ ਹਾਂ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ ਜੀ। ਇਸ ਤਰ੍ਹਾਂ ਇੱਥੇ ਜਿਹੜੇ ਆ ਇੰਨਾ ਕੁ ਕੰਮ ਤੁਸੀਂ ਤੁਹਾਨੂੰ ਦਿਖਾਇਆ, ਬੂਟੇ ਬਾਟੇ ਵੀ ਲੱਗੇ ਹੋਏ ਆ, ਪਾਣੀ ਪੂਣੀ ਦਾ ਹਜੇ ਇੰਤਜ਼ਾਮ ਕੋਈ ਨਹੀਂ ਹੈਗਾ। ਤੇ ਆਹ ਥੱਲੋਂ ਵੀ ਤੁਸੀਂ ਦੇਖ ਸਕਦੇ ਹੋ ਰੇਲਿੰਗ ਦਾ ਕੰਮ ਕਿਤੇ ਕਿਤੇ ਰਹਿੰਦਾ ਵੀ ਹੈਗਾ। ਤੇ 147.5 ਤੇ ਆ ਗਏ ਆ ਤੇ ਨਾਲ ਹੀ ਆ ਨੋ ਪਾਰਕਿੰਗ ਦਾ ਬੋਰਡ, ਰੈਸਟ ਏਰੀਆ 10 ਕਿਲੋਮੀਟਰ ਇਹ ਹੈਡ। ਦੇਖਦੇ ਆ ਕਿੱਥੇ ਹੈਗਾ ਜੀ ਰੈਸਟ ਏਰੀਆ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿੰਨਾ ਕੰਮ ਉਹਦਾ ਹੋ ਗਿਆ, ਕੀ ਕੁਛ ਰਹਿੰਦਾ ਹਜੇ। ਤੇ ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਦਰਸ਼ਕੋ ਮਿਲ ਸਕੇ। ਤੇ ਇਸ ਤਰ੍ਹਾਂ ਇੰਨਾ ਕੁ ਕੰਮ ਤੁਸੀਂ ਵੇਖ ਹੀ ਰਹੇ ਹੋ, ਜਿੰਨਾ ਕੁ ਹੋਇਆ ਵਾ ਉਹ ਤੁਹਾਨੂੰ ਨਜ਼ਰ ਆ ਹੀ ਰਿਹਾ। ਤੇ ਇੱਥੇ ਜਿਹੜੇ ਆ ਟੂ ਵੀਲਰ ਹੋ ਗਏ, ਥ੍ਰੀ ਵੀਲਰ ਹੋ ਗਏ ਤੇ ਟਰੈਕਟਰ ਹੋ ਗਏ, ਅਲਾਊਡ ਨਹੀਂ ਹੈਗੇ ਇਸ ਰੋਡ ਦੇ ਉੱਤੇ। ਤੇ ਆਪਾਂ ਕੈਥਲ ਇੱਥੋਂ 34 ਕਿਲੋਮੀਟਰ ਜਿਹੜਾ ਉਹ ਰਹਿ ਗਿਆ। ਤੇ ਆ ਖੱਬੇ ਹੱਥ ਕਾਫੀ ਪਰਾਲੀ ਪਰੂਲੀ ਪਈ ਆ ਬੰਨ੍ਹ ਕੇ ਰੱਖੀ ਹੋਈ, ਮੀਂਹ ਦੇ ਵਿੱਚ ਇਹ ਵੀ ਸੜ ਗਈ ਹੋਣੀ ਆ ਥੋੜ੍ਹੀ ਬਹੁਤੀ। ਤੇ ਰੋਡ ਕੰਡੀਸ਼ਨ ਇੱਥੋਂ ਕਾ ਕੇ ਤਾਂ ਬਿਲਕੁਲ ਮੱਖਣ ਵਰਗੀ ਆ ਜੀ। ਤੇ ਵੀਰੋ ਇਸ ਰੋਡ ਤੇ ਜਿਹੜੇ ਆ ਤੁਹਾਨੂੰ ਦੱਸਿਆ ਵੀ ਸਕੂਟਰ ਮੋਟਰਸਾਈਕਲ ਤਾਂ ਅਲਾਊਡ ਹੀ ਨਹੀਂ ਹੈਗੇ, ਨਾਲ ਹੀ ਜਿਹੜੇ ਥ੍ਰੀ ਵੀਲਰ ਤੇ ਟਰੈਕਟਰ ਉਹ ਵੀ ਨਹੀਂ ਅਲਾਊਡ ਹੈਗੇ। ਤੇ ਉਹ ਬੋਰਡ ਵੀ ਅੱਗੇ ਲਿਖਿਆ ਹੋਇਆ। ਤੇ ਜਿਹੜੀ ਕਾਰਾਂ ਦੀ ਸਪੀਡ ਆ ਇਸ ਹਾਈਵੇ ਦੇ ਉੱਤੇ ਉਹ 120 ਕਿਲੋਮੀਟਰ ਦੀ ਹੈਗੀ ਆ। ਤੇ ਜਿਹੜੀ ਆ ਜੀ ਟਰੱਕਾਂ ਬੱਸਾਂ ਦੀ ਉਹ ਹੈ ਸਪੀਡ 80 ਦੀ। 80 ਤੋਂ ਵੱਧ ਜਾਓਗੇ ਜਾਂ ਕਾਰਾਂ 100 ਵੱਧ ਜਾਣਗੀਆਂ, ਉਹਨਾਂ ਤੇ ਚਲਾਨ ਜਿਹੜੇ ਤੁਹਾਨੂੰ ਪ੍ਰਮਾਣ ਪੱਤਰ ਉਹ ਘਰ ਆ ਜਾਣਗੇ। ਆ ਦੇਖੋ ਸੱਜੇ ਖੱਬੇ ਜਿਹੜੇ ਤੁਹਾਨੂੰ ਦੱਸ ਕੇ ਬੋਰਡ ਵੀ ਲੱਗੇ ਹੋਏ ਆ। ਕੈਥਲ ਰਹਿ ਗਿਆ 33 ਕਿਲੋਮੀਟਰ ਇੱਥੋਂ ਕੈਥਲ ਦਾ ਕੱਟ ਜਿਹੜਾ, ਕਿਉਂਕਿ ਉੱਥੇ ਜਿਹੜਾ ਐਗਜ਼ਿਟ ਗੇਟ ਆ, ਕੈਮਰਾ ਜਿਹੜਾ ਸਪੀਡ ਕੈਮਰਾ ਸਰਵੇਲੈਂਸ ਉਹ ਅਜੇ ਲੱਗੇ ਕੋਈ ਨਹੀਂ, ਉਹ ਵੀ ਲੱਗ ਜਾਣਗੇ। ਤੇ ਆਹ ਮੋਟਰਸਾਈਕਲ ਸਕੂਟਰ ਮੈਂ ਤੁਹਾਨੂੰ ਦੱਸ ਕੇ ਹਟਿਆ, ਟਰੈਕਟਰ ਟਰਾਲੀ ਤੇ ਥ੍ਰੀ ਵੀਲਰ ਉਹ ਵੀ ਇੱਥੇ ਜਿਹੜੇ ਅਲਾਊਡ ਨਹੀਂ ਹੈਗੇ। ਤੇ ਆਪਾਂ ਇਹਦੇ ਨਾਲ ਹੀ ਅੱਗੇ ਆ ਗਏ ਆ, ਪਹੁੰਚ ਗਏ ਆ 145.7 ਦੇ ਉੱਤੇ। ਤੇ ਦਰਸ਼ਕੋ ਆਪਾਂ ਪਹੁੰਚ ਚੁੱਕੇ ਆ, ਆਹ ਦੇਖ ਸਕਦੇ ਹੋ ਸ਼ਤਰਾਣੇ ਦਾ ਪੁਲ ਆ, ਇਹ ਬਣ ਰਿਹਾ ਅੰਡਰ ਕੰਸਟਰਕਸ਼ਨ।
ਦਰਸ਼ਕੋ, ਇਹ ਹੈ ਸ਼ਤਰਾਣੇ ਦਾ ਪੁਲ ਤੇ ਇਹ ਤੁਸੀਂ ਵੇਖ ਹੀ ਲਿਆ। ਤੇ ਇਹ ਜਾਂਦਾ ਅੰਮ੍ਰਿਤਸਰ ਵੱਲ ਨੂੰ ਰਾਹ ਸਾਹਮਣੇ, ਤੇ ਨਾਲ ਆਹ ਇੱਥੇ ਤੱਕ ਆਪਾਂ ਆਏ ਸੀ ਭਾਖੜਾ ਦੇ ਪੁਲ ਤੋਂ ਚੱਲ ਕੇ ਅੱਗੇ 4-5 ਕਿਲੋਮੀਟਰ ਤੇ ਅੱਗੇ ਜਿਹੜਾ ਸ਼ਤਰਾਣੇ ਦਾ ਪੁਲ, ਉਹ ਅੰਡਰ ਕੰਸਟਰਕਸ਼ਨ ਆ। ਕਾਫੀ ਮਸ਼ੀਨਾਂ ਇੱਥੇ ਲੱਗੀਆਂ ਹੋਈਆਂ ਨੇ। ਤੇ ਆਹ ਥੱਲੇ ਵੀ ਜਿਹੜੀ ਇਹਨਾਂ ਦੀ ਬਾਊਂਡਰੀ ਵਾਲ ਆ, ਇਹਦੇ ਵਿੱਚ ਵੀ ਦੇਖ ਸਕਦੇ ਹੋ ਕਾਫੀ ਮਿੱਟੀ ਮੁੱਟੀ ਪੱਟੀ ਜਾ ਰਹੀ ਹੈ, ਪਾਈ ਜਾ ਰਹੀ ਆ। ਨਾਲ JCB ਲੱਗੀ ਹੋਈ ਹੈ ਇੱਧਰ। ਤੇ ਇਹ ਹੈ ਸ਼ਤਰਾਣੇ ਦਾ ਪੁਲ। ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿੰਨਾ ਕੰਮ ਹੋ ਗਿਆ। ਆਪਾਂ ਚੱਲਦੇ ਹਾਂ ਇੱਧਰ ਨੂੰ ਪੁਲ ਵੱਲ ਨੂੰ ਤੇ ਅੱਗੇ ਆਪਾਂ ਫਿਰ ਤੁਹਾਨੂੰ ਸ਼ਤਰਾਣਾ ਦਿਖਾ ਕੇ ਫਿਰ ਅੱਗੇ ਜਾਵਾਂਗੇ। ਤੇ ਗੱਡੀਆਂ ਇੱਧਰੋਂ ਘੁੰਮ ਘੁਮਾ ਕੇ ਵੇਖ ਸਕਦੇ ਨੇ, ਟਰੈਕਸ ਜਾ ਰਹੀ ਆ ਤੂਫਾਨ, ਇਹ ਵੀ ਘੁੰਮ ਘੁਮਾ ਕੇ ਗਾਂਹ ਫਿਰ ਅੱਗੇ ਫਿਰ ਚੜ੍ਹਦੀਆਂ ਭਾਖੜਾ ਤੋਂ ਪਰਲੇ ਪਾਸੇ। ਤੇ ਆਪਾਂ ਖੜ੍ਹੇ ਹਾਂ ਸ਼ਤਰਾਣੇ ਦੇ ਪੁਲ ਤੇ, ਚੱਲਦੇ ਹਾਂ ਆਪਾਂ ਅੱਗੇ, ਕਰ ਮਾਰਦੇ ਹਾਂ ਮੋਟਰਸਾਈਕਲ ਨੂੰ। ਲੋ ਜੀ, ਤੁਰ ਪਏ ਆਪਾਂ ਘੱਗਰ ਵੱਲ ਨੂੰ ਤੇ ਇਹ ਜਾਂਦਾ ਸਿੱਧਾ ਅੰਮ੍ਰਿਤਸਰ ਵੱਲ ਨੂੰ। ਤੇ ਆਪਾਂ ਤੁਹਾਨੂੰ ਇੱਥੇ ਖੜ੍ਹ ਕੇ ਸਾਰਾ ਦਿਖਾਇਆ ਸੀਗਾ, ਨਾਲੇ ਪੁੱਛਾਂਗੇ ਕਿੱਧਰ ਕਿੱਧਰ ਦੀ ਆਪਾਂ ਨਿਕਲੀਏ। ਲਓ ਜੀ, ਇਹ ਜਾ ਰਿਹਾ ਹੁਣ ਦਿੱਲੀ ਵੱਲ ਪਾਸੇ ਨੂੰ। ਇਹ ਹੈ ਸ਼ਤਰਾਣੇ ਦਾ ਪੁਲ, ਤੁਹਾਨੂੰ ਦੱਸਿਆ। ਆਪਾਂ ਹੁਣ ਇੱਥੋਂ ਥੱਲੇ ਉਤਰਦੇ ਹਾਂ, ਦੇਖਦੇ ਹਾਂ ਕਿੱਧਰ ਨੂੰ ਰਸਤਾ ਆਪਾਂ ਨੂੰ ਮਿਲੇਗਾ। ਤੇ ਮਿੱਟੀ ਵੀ ਬਹੁਤ ਆ। ਆਹ ਲਓ ਜੀ, ਇੰਨਾ ਕੰਮ ਇੱਥੇ, ਆਹ ਪੁਲ ਥੱਲੇ ਬਣਿਆ ਹੋਇਆ। ਆਹ ਲਓ ਜੀ, ਕੰਮ ਜਿਹੜਾ ਵਰਕ ਇਨ ਪ੍ਰੋਗਰੈਸ, ਮਸ਼ੀਨਾਂ ਲੱਗੀਆਂ ਹੋਈਆਂ ਨੇ। आगे निकल जाएगा जी बिल्कुल सीधा। Thank you भैया।
5 किलोमीटर मिलेगा ऐसा।
5 किलोमीटर के बाद ऐसे मिट्टी मिलेगी।
5 किलोमीटर ऐसा ही मिट्टी मिलेगी।
अच्छा, आगे है फिर घग्गर का पुल।
घग्गर ब्रिज अभी बना चालू हुआ नहीं है।
हाँ।
लेकिन डाइवर्सन है।
अच्छा, ऐसे सीधा दाएं हाथ रहना है।
जैसे जैसे ये रोड गया है ना, आप ऐसे ऐसे चले जाओ।
हाँ। ठीक है, ये तो नहीं निकलता ऐसे?
नहीं।
ओके।
ये सीधा।
Thank you भैया, thank you. ਇਹ ਸੀ ਜੀ ਸ਼ਤਰਾਣੇ ਦਾ ਪੁਲ। ਸਾਹਮਣੇ ਗੱਡੀਆਂ ਵੀ ਆ ਰਹੀਆਂ, ਮਿੱਟੀ ਉਠਾ ਰਹੀਆਂ ਨੇ। ਆਪਾਂ ਪਾਸੇ ਹੋ ਜਾਈਏ। ਲਓ ਜੀ, ਸਾਹਮਣੇ ਫੇਰ ਮੈਂ ਤਾਂ ਪਾਸੇ ਹੋਇਆ ਮਿੱਟੀ ਤੋਂ, ਉਹ ਟਰੱਕ ਫੇਰ ਆ ਰਿਹਾ ਮਿੱਟੀ ਦਾ ਭਰਿਆ ਹੋਇਆ। ਤੇ ਆਪਾਂ ਨੂੰ ਥੋੜ੍ਹਾ ਜਿਹਾ ਪਾਸੇ ਰਹਿਣਾ ਪੈਣਾ, ਮਿੱਟੀ ਨਾਲ ਇਹਨੇ ਤਾਂ ਭਰ ਦੇਣਾ। ਆਹ ਦੇਖ ਲਓ ਜੀ, ਇੰਨਾ ਥਾਵਾਂ ਤੋਂ ਹੋ ਕੇ ਫਿਰ ਵੀਡੀਓ ਬਣਦੀ ਆ। ਕਹੋਗੇ ਵੀਡੀਓ ਪਾਤੀ, ਪੈਸੇ ਕਮਾ ਲਏ, ਇੱਦਾਂ ਨਹੀਂ ਬਣਦੇ ਜੀ ਪੈਸੇ। ਆਹ ਲਓ, ਆਪਾਂ ਟਰੱਕ ਨੂੰ ਰਾਹ ਦਿੰਦੇ ਹਾਂ, ਸਾਈਡ ਤੇ ਹੋ ਜਾਂਦੇ ਹਾਂ ਇੱਧਰ। ਤੇ ਆਹ ਲਓ, ਇੱਧਰ ਵੀ ਕੰਮ ਥੋੜ੍ਹੇ ਜਿਹੇ ਚੱਲਦੇ ਪਏ ਆ। ਆਹ ਲਓ, ਲਓ ਜੀ, ਕੰਟੀਨਿਊ ਕਰਦੇ ਹਾਂ ਸਫ਼ਰ। ਆਹ ਲਓ, ਟਰੱਕ ਲੰਘ ਗਿਆ ਹੈਗਾ। ਤੇ ਆਹ ਹੈ ਸ਼ੁਤਰਾਣੇ ਦਾ ਏਰੀਆ। ਇਹ ਇੰਜੀਨੀਅਰ ਦੱਸ ਰਹੇ ਸੀ ਵੀ ਸਾਲ ਲੱਗ ਜਾਣਾ ਅਜੇ ਬਣਾਉਂਦਿਆਂ ਨੂੰ, ਬਣਦਿਆਂ ਨੂੰ। ਆਹ ਤੁਸੀਂ ਦੇਖ ਰਹੇ ਹੋ ਉੱਤੇ ਮਿੱਟੀ ਮੁੱਟੀ ਕਿੰਨੀ ਪਈ ਆ, ਭਰਤ ਭੁਰਤ ਪੈ ਰਿਹਾ, ਪੁਲਾਂ ਦਾ ਕੰਮ ਚੱਲ ਰਿਹਾ ਹੈਗਾ। ਲਓ ਜੀ, ਚੱਲਦੇ ਹਾਂ ਅੱਗੇ, ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਜਿਹੜਾ ਚੈਨਲ ਆ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ, ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਪਹਿਲੇ ਆਧਾਰ 'ਤੇ ਮਿਲ ਸਕੇ। ਆਪਾਂ ਲੰਘ ਰਹੇ ਹਾਂ ਸ਼ੁਤਰਾਣੇ ਦੇ ਵਿੱਚੋਂ ਦੀ। ਆਹ ਲਓ ਜੀ, ਆਪਾਂ ਹੁਣ ਇੱਧਰ ਨੂੰ ਕਹਿੰਦੇ ਜਿੱਧਰ ਤੁਹਾਨੂੰ ਪੈੜ ਦਿਖੇਗੀ ਨਾ ਟਰੱਕਾਂ ਬੱਸਾਂ ਦੀ, ਉੱਧਰ ਨੂੰ ਚਲੇ ਜਾਇਓ, ਤੇ ਆਪਾਂ ਉਹਦੇ ਹਿਸਾਬ ਨਾਲ ਇੱਧਰ ਨੂੰ ਆ ਗਏ ਹਾਂ। ਆਹ ਲਓ ਜੀ, ਕੱਚਾ ਰਾਹ। ਮੀਂਹ 'ਚ ਤਾਂ ਵੀਰੋ ਤੁਸੀਂ ਭੁੱਲ ਕੇ ਵੀ ਨਾ ਇੱਧਰ ਨੂੰ ਆਇਓ, ਕਿਉਂਕਿ ਗੱਡੀ ਗੁੱਡੀ ਜਿਹੜੀ ਧੱਸ ਸਕਦੀ ਆ। ਆਹ ਦੇਖੋ ਇੱਧਰ ਕੰਮ ਜਿਹੜੇ ਆ ਉਹ ਹੋ ਰਹੇ ਆ। ਤੇ ਆਪਾਂ ਹੁਣ ਇਹਦੇ ਵਿੱਚ ਦੀ ਹੁੰਦੇ ਹੋਏ 145 ਨੰਬਰ ਪੁਆਇੰਟ ਆ ਗਿਆ ਜੀ ਉਰੇ। ਤੇ ਉਹ ਗਾਹਾਂ ਦੇਖ ਲਓ ਕਿੰਨਾ ਕੰਮ ਇਹ ਚੱਲ ਰਿਹਾ। ਬਣੇ ਰਹੋ ਮੇਰੇ ਨਾਲ। ਤੇ ਜਿਹੜੇ ਆ ਪੁਲਾਂ ਦੇ ਹੁਣ ਕੀ ਕਹਾਂ ਵੀ ਦਰਸ਼ਨ ਕਰਦੇ ਰਹੋ, ਹਜੇ ਵਿੱਚ ਵਿਚਾਲੇ ਨੇ। ਤੇ ਆਹ ਇੱਕ ਪੁਲ ਤੇ ਪੁਲ ਚੜ੍ਹਿਆ ਪਿਆ, ਕਿਉਂਕਿ ਇਹਨੂੰ ਇੰਨੇ ਦੂਰ ਬਣਾਉਣਾ ਪੈਣਾ, ਨਹੀਂ ਤਾਂ ਮਜ਼ਬੂਤੀ ਨਹੀਂ ਰਹਿਣੀ ਪੁਲ ਦੀ। ਆਹ ਮੋਟਰਸਾਈਕਲ ਤੇ ਚੜ੍ਹੇ ਆ ਰਹੇ ਆ ਦੋ ਤਿੰਨ ਜਾਣੇ ਵਿਚਾਰੇ। ਨਾਲ ਬਾਊਂਡਰੀ ਵਾਲ ਦੇ ਬਿਲਕੁਲ ਆਪਾਂ ਥੱਲੇ, ਐਕਸਪ੍ਰੈਸ ਵੇ ਦੇ ਥੱਲੇ ਜਿਹੜੀ ਬਾਊਂਡਰੀ ਵਾਲ ਆ ਉਹਦੇ ਨਾਲ ਆਪਾਂ ਜਾ ਰਹੇ ਆ। ਇਹ ਹੈ ਇੱਥੇ ਜਿਹੜਾ ਕੰਮ ਚੱਲ ਰਿਹਾ, ਤੁਸੀਂ ਦੇਖ ਰਹੇ ਆ। ਇੱਧਰ ਸੱਜੇ ਵੀ ਆ ਬਾਈ ਢੋਲ ਚੱਕੀ ਜਾ ਰਿਹਾ। ਲਓ ਜੀ, ਕਾਰਾਂ ਵੀ ਇੱਧਰ ਆ ਰਹੀਆਂ। HR number Bharat ਸਰਕਾਰ ਨੈਸ਼ਨਲ ਹਾਈਵੇ ਅਥਾਰਟੀ ਦੀ। ਲਓ ਜੀ, ਆਪਾਂ ਹੁਣ ਅੱਗੇ ਨਿਕਲਦੇ ਹਾਂ, ਦੇਖਦੇ ਹਾਂ ਇੱਧਰੋਂ ਵੀ ਕਾਰ ਆਈ ਆ, ਹੋ ਸਕਦਾ ਇੱਧਰ ਦੀ ਸਾਹਮਣੇ ਤਾਂ ਜਾਣਾ ਜਿਹੜਾ ਮੁਨਾਸਬ ਨਹੀਂ ਹੋਏਗਾ, ਉਹ ਦੇਖ ਸਕਦੇ ਹੋ। ਤੇ ਆਪਾਂ ਮੁੜਦੇ ਹਾਂ ਇੱਧਰ ਨੂੰ, ਤੁਹਾਨੂੰ ਹੋਰ ਅਪਡੇਸ਼ਨ ਜਿਹੜੀ ਇੱਥੇ ਦੀ ਉਹ ਦਿੰਦੇ ਹਾਂ। ਜੁੜੇ ਰਹੋ ਮੇਰੇ ਨਾਲ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਪਹਿਲ ਦੇ ਆਧਾਰ 'ਤੇ ਉਹ ਮਿਲ ਸਕੇ। ਲਓ ਜੀ, ਆਪਾਂ ਦੂਜੇ ਪਾਸੇ ਫੇਰ ਆ ਗਏ ਆ ਪਿੱਛੋਂ ਦੀ ਟੱਪ ਕੇ। ਤੇ ਆਹ ਰਸਤਾ ਇੱਧਰ ਨੂੰ ਚੜ੍ਹਦਾ, ਹੁਣ ਇਹ ਨਹੀਂ ਪਤਾ, ਚਲੋ ਵੇਖਦੇ ਆ, ਉਹ ਬਾਈ ਨੂੰ ਪੁੱਛਦੇ ਆ, ਮਜ਼ਦੂਰ ਆ ਰਿਹਾ ਲੇਬਰ ਵਾਲਾ ਇੱਕ, ਉਹਨੂੰ ਪੁੱਛਦੇ ਆ ਕਿੱਧਰ ਕਿੱਧਰ ਨੂੰ ਜਾਵਾਂ ਮੈਂ। ਤੇ ਕਾਫੀ ਕੰਮ ਜਿਹੜਾ ਪ੍ਰੋਗਰੈਸ 'ਚ ਹੈਗਾ, ਤੇ ਸਾਲ ਕਹਿੰਦੇ ਲੱਗ ਜਾਣਾ।
ਉਹ सीधा जाना है, जाएगा नहीं? ਲਓ ਜੀ, ਉਹ ਕਹਿੰਦਾ ਜਾਏਗਾ ਨਹੀਂ। ਦੇਖਦੇ ਹਾਂ ਉੱਤੋਂ ਦੀ। ਨਹੀਂ ਜੀ, ਇੱਧਰ ਵੀ ਪੁਲ ਦਾ ਕੰਮ ਜਿਹੜਾ ਪ੍ਰੋਗਰੈਸ 'ਚ ਆ, ਤੇ ਨਹੀਂ ਜਾ ਪਾਵਾਂਗੇ। ਤੇ ਇਹ ਥੱਲੇ ਚਲੇ ਜਾਊਗਾ, ਇਹ ਇੱਧਰ ਚਲਾ ਜਾਊਗਾ ਐ ਉੱਪਰ ਸੇ। ਲਓ ਜੀ, ਪਰਾਂ ਦੀ ਘੁੰਮ ਕੇ ਜਾਣਾ ਪੈਣਾ। ਲਓ, ਉਹ ਉੱਧਰੋਂ ਦੀ ਆਏ ਸੀ ਆਪਾਂ, ਥੱਲੇ ਨੂੰ ਫੇਰ ਚੱਲਦੇ ਆ। ਉਹ ਕਹਿੰਦੇ ਪਰਲੀ ਤਰਫ ਤੋਂ ਜਾ ਹੋਊਗਾ, ਇੱਧਰ ਦੀ ਨਹੀਂ ਜਾ ਹੋਣਾ। ਲਓ ਜੀ, ਹੁਣ ਆਪਾਂ ਦੇਖ ਹੀ ਰਹੇ ਤੁਸੀਂ ਉੱਚੇ ਨੀਵੇਂ ਰਾਹਾਂ ਤੇ ਮੈਂ ਜਿਹੜਾ ਚੱਲ ਰਿਹਾ, ਤੁਹਾਨੂੰ ਵੀਡੀਓ ਸ਼ੇਅਰ ਕਰ ਰਿਹਾ। ਇਹ ਮੁੰਡਿਆਂ ਨੂੰ ਪੁੱਛਦੇ ਆ ਵੀ ਯਾਰ ਪੁੱਤ, ਮੈਂ ਜਾਣਾ ਉਹ ਘੱਗਰ ਦੇ ਪੁਲ ਤੱਕ, ਇੱਧਰ ਨਾਲ ਨਾਲ ਰਾਹ ਹੈਗਾ?
ਹਾਂਜੀ। ਉੱਤੋਂ ਦੀ ਤੁਰ, ਜਿੱਧਰ ਜਿੱਧਰ ਜਾਏਗਾ ਨਾ, ਉਧਰ ਨੂੰ ਜਾਈ
ਆ ਜਾਊਗਾ?
ਆਹ ਤਾਂ ਨਹੀਂ ਜਾਂਦਾ, ਇੱਥੋਂ ਰੁਕ ਜਾਏਗਾ ਇੱਧਰ।
ਇਹ ਨਹੀਂ ਗਿਆ, ਪੱਟਿਆ ਹੋਇਆ ਅੱਗਿਓਂ।
ਨੀਚੇ ਨੀਚੇ ਹੋ ਜਿਓ।
ਇਹ ਪਿੰਡ 'ਚ ਚਲਾ ਜਾਊ।
ਹਾਂ, ਇਧਰੋਂ
ਅੱਛਾ, ਇੱਧਰ ਕੋਈ ਨਹੀਂ, ਚੱਲ ਠੀਕ ਆ, ਧੰਨਵਾਦ।
ਜਾਣਾ, ਇਧਰ ਹੀ ਪਏਗਾ।
ਆਹ ਥੱਲੇ ਦੀ।
ਹਾਂ।
ਨਹੀਂ ਨਹੀਂ, ਜਾਣਾ ਉੱਤੋਂ ਦੀ ਪਏਗਾ, ਰਸਤਾ ਜ਼ਰੂਰ ਹੈਗਾ।
ਆਹ ਪਰਲਾ ਹਨਾ?
ਹਾਂ, ਇੱਧਰ ਚੜ ਕੇ ਵੇਖ ਲੈ, ਰਸਤਾ ਜ਼ਰੂਰ ਇੱਧਰ ਹੀ ਹੈ।
ਹਾਂ ਹਾਂ, ਹੈਗਾ। ਚਲੋ ਉਧਰ ਨੂੰ ਜਾ ਕੇ ਵੇਖਦੇ ਆ।
ਉਹ ਕੈਮਰੇ ਪੈਂਦੇ ਆ।
ਹਾਂ ਹਾਂ, ਉਹ ਬਲੌਗ ਬੇਟਾ। ਹਾਂ ਹਾਂ, ਪੈ ਗਈ ਆ। ਆ ਲੈ, ਦੁਬਾਰਾ ਦੁਬਾਰਾ ਆ ਜਾ ਪੁੱਤਰਾ ਮੇਰੇ ਸਾਹਮਣੇ। ਚਲੋ ਓਕੇ। Surinder Manna, Surinder Manna ਹੈ। ਚੈਨਲ ਪੁੱਛ ਰਹੇ ਜਵਾਕ ਵੀ ਚੈਨਲ ਦੱਸ ਦਿਓ ਸਾਨੂੰ। ਲਓ ਜੀ, ਦੇਖਦੇ ਆ ਇੱਧਰੋਂ ਕਿਤੋਂ ਸਾਨੂੰ ਰਾਹ ਮਿਲ ਜੇ ਤਾਂ ਚੰਗੀ ਗੱਲ। ਲਓ ਜੀ, ਆਪਾਂ ਹੁਣ ਇੱਧਰ ਦੀ ਜਾਵਾਂਗਾ, ਰਾਹ ਹੈਗਾ ਇੱਧਰ ਦੀ ਬਣਿਆ ਹੋਇਆ। ਹਾਂ ਲਓ, ਜਵਾਕਾਂ ਨੇ ਪਰਾਂ ਨੂੰ ਚੜਾਤਾ। ਤੇ ਲਓ ਆਪਾਂ ਹੁਣ ਸੱਜੇ ਮੁੜਾਂਗੇ ਘੱਗਰ ਵੱਲ ਨੂੰ। ਉਹ ਦੱਸਿਆ ਸੀ ਬੇਟਾ, ਬੱਚੇ ਫੇਰ ਮਿਲ ਗਏ। ਆਹ ਰਾਹ ਚੱਲ ਜੂਗਾ ਕਿ ਬਾਹਰ ਦੀ ਜਾਣਾ ਪੈਣਾ?
ਇੱਧਰ ਹੀ ਤੁਰ ਜੂਗਾ।
ਆ ਇੱਥੇ ਇੱਥੇ ਸਿੱਧਾ।
ਸਿੱਧਾ।
ਹਾਂਜੀ।
ਚੈਨਲ ਹੈਗਾ Surinder Manna ਕਰਕੇ, SURINDER
ਠੀਕ ਹੈ।
spelling ਦੇ
MANA, double N ਨਾ ਪਾਇਓ। ਚੰਗਾ ਪੁੱਤਰ, ਲੰਘ ਜੂ ਮੋਟਰਸਾਈਕਲ।
ਹਾਂਜੀ ਹਾਂਜੀ, ਬਾਏ ਬਾਏ।
ਆ ਲਓ ਜੀ, ਬਾਏ ਬਾਏ ਬੇਟੇ। ਆ ਲਓ, ਕਿੱਧਰ ਨੂੰ ਮੈਂ ਜਾ ਰਿਹਾ ਕੱਚੇ ਪੱਕੇ।
ਰਾਹਾਂ ਤੇ ਇਹਨੂੰ ਹਾਰਨ ਮਾਰਿਆ ਟਰੱਕ ਵਾਲਾ, ਅਸ਼ੋਕ ਲੇਲੈਂਡ ਲਈ ਆ ਰਿਹਾ। ਤੇ ਕੰਮ ਜਿਹੜੇ ਆ ਜੋਰਾਂ ਸ਼ੋਰਾਂ ਤੇ ਚੱਲ ਰਹੇ ਆ। ਤੇ ਦੇਖੋ ਰਾਹ ਬਣਿਆ ਤਾਂ ਹੋਇਆ ਮਾੜਾ ਮਾੜਾ, ਤੇ ਹਜੇ ਕੰਮ ਬੜਾ ਚੱਲਦਾ ਥੱਲੇ ਫਾਊਂਡੇਸ਼ਨਾਂ। ਪੁੱਛਦੇ ਆ ਬਾਈ ਉਹਨਾਂ ਨੂੰ ਵੀ ਮੈਂ ਗਾਂਹ ਘੱਗਰ ਦੇ ਪੁਲ ਤੱਕ ਜਾਣਾ, ਵੀ ਕਿਹੜਾ ਰਾਹ ਹੋਏਗਾ। ਬਾਈ ਘੱਗਰ ਕੇ ਪੁਲ ਤੱਕ ਜਾਣਾ ਮੈਨੇ। ਆ सीधा, ओके। जहाँ से ट्रक आ रहे हैं, कितनी दूर और रह गया अभी? ਅੱਛਾ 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 ਅੱਛਾ। ਲਓ ਜੀ, ਤੋਬਾ ਕਰਾਤੀ ਇਹਨੇ ਜਿਹੜੇ ਪੁਲ ਬਣ ਰਿਹਾ ਸ਼ਤਰਾਣੇ ਵਾਲਾ, ਕਾਫੀ 4-5 ਕਿਲੋਮੀਟਰ ਦਾ ਇਹ ਪੁਲ ਆ। ਤੁਸੀਂ ਵੇਖ ਹੀ ਰਹੇ ਹੋ, ਸਾਰਾ ਕੰਮ ਹੀ ਰਹਿੰਦਾ। ਸਾਲ ਇੰਜੀਨੀਅਰ ਇੱਕ ਮਿਲੇ ਸੀਗੇ ਮੈਨੂੰ, ਉਹ ਕਹਿੰਦੇ ਸਾਲ ਲੱਗ ਜਾਣਾ। ਲਓ ਜੀ, ਚੱਕੋ ਇੱਧਰ। ਇਹ ਮਾਰਚ ਮਹੀਨੇ ਦੀ ਜਿਹੜੀ ਅਪਡੇਸ਼ਨ ਦੇ ਰਿਹਾ ਤੁਹਾਨੂੰ ਮੈਂ ਇਸ ਪੁਲ ਦੀ। ਤੇ ਹਾਂ, ਦੇਖ ਹੀ ਲਓ ਤੁਸੀਂ ਜੋ ਕੰਮ ਆਹ ਸੁੱਕਾ। ਇੱਧਰ ਦੀ ਚੱਲਦੇ ਆ, ਉਹ ਗਿੱਲਾ ਹੈ ਨਾ, ਕਿਤੇ ਸਲਿੱਪ ਹੀ ਨਾ ਮਾਰ ਜਾਵੇ ਮੋਟਰਸਾਈਕਲ। ਲਓ ਜੀ, ਇੱਧਰੋਂ ਰਾਹ ਮੈਨੂੰ ਲੱਗਦਾ ਕੁਛ ਲੱਭੇਗਾ। ਆ ਟਰੱਕ ਦੀ ਜਿਹੜੀ ਆ ਟਾਇਰਾਂ ਦੀ ਲਾਈਨ ਜਾ ਰਹੀ ਆ। ਆਏ ਰਾਮ, ਆਏ ਰਾਮ। ਆਹ ਲਓ ਜੀ, ਇੱਥੇ ਤੱਕ ਆਪਾਂ ਆ ਗਏ ਆ, ਹਜੇ ਦੇਖਦੇ ਆ ਕਿੰਨਾ ਕੁ ਅੱਗੇ। ਇਹ ਸੀ ਸ਼ਤਰਾਣੇ ਜਿਹੜਾ ਪੁਲ ਬਣ ਰਿਹਾ, ਕਾਫੀ ਵੱਡਾ। ਲਓ ਜੀ, ਥੱਲੇ ਫੇਰ ਉਤਰਨਾ ਪੈਣਾ ਆਪਾਂ ਨੂੰ ਅਗਾਂਹ ਜਾਣ ਲਈ। ਮੈਨੂੰ ਤਾਂ ਲੱਗਦਾ ਇੱਧਰੋਂ ਮੁੜ ਕੇ ਤਾਂ ਨਹੀਂ ਆ ਹੋਏਗਾ। ਇਸ ਤਰ੍ਹਾਂ ਵੀਰੋ ਦੇਖ ਲਓ ਤੁਸੀਂ ਕਿੰਨਾ ਕੁ ਵੀਡੀਓ ਬਣਾਉਣੀ ਜਿਹੜੀ ਔਖੀ ਆ। ਲਓ ਜੀ, ਜਾ ਰਹੇ ਹਾਂ ਆਪਾਂ ਨਾਨ ਸਟਾਪ 10 ਦੀ ਸਪੀਡ ਤੇ ਮਸਾਂ ਹੀ, 10-20 ਵੀ ਨਹੀਂ ਹੈਗੀ। ਗੇਅਰ ਵੀ ਦੂਜਾ ਕਦੇ ਪਹਿਲਾ। ਬਣੇ ਰਹੋ ਮੇਰੇ ਨਾਲ। ਲਓ ਜੀ, ਦੇਖ ਲਓ ਇੰਨਾ ਕੰਮ ਇੱਥੇ ਪੈਂਡਿੰਗ ਪਿਆ ਅਜੇ। ਤੇ ਮੀਂਹ ਪਿੱਛੇ ਪਿਆ ਸੀ, ਉਹਦੇ ਨਾਲ ਚਿਕੜੀ ਜੀ ਬਣੀ ਹੋਈ ਆ। ਵਾਹਿਗੁਰੂ ਵਾਹਿਗੁਰੂ। ਆਹ ਲਓ, ਇੱਧਰ ਕੰਮ ਹੋ ਰਿਹਾ, ਦੇਖ ਸਕਦੇ ਹੋ। ਤੇ ਇਹ ਸਿੱਧਾ ਹੀ ਰਾਹ ਅੱਗੇ ਨਿਕਲਦਾ ਠਰੂਏ ਨੂੰ, ਘੱਗਰ ਨੂੰ। ਤੇ ਗਾਂਹ ਵੇਖਾਂਗੇ ਜਿੱਧਰੋਂ ਦੀ ਮਹਾਰਾਜ ਬਾਬਾ ਸੱਚੇ ਪਾਤਸ਼ਾਹ ਲੈ ਕੇ ਜਾਣਗੇ, ਜਾਵਾਂਗੇ। ਤੇ ਇਹ ਵੀਡੀਓ ਤੁਹਾਨੂੰ ਮੈਂ ਤੁਹਾਡੀ ਜਾਣਕਾਰੀ ਹਿੱਤ ਤੁਹਾਨੂੰ ਬਣਾ ਕੇ ਪੇਸ਼ ਕਰ ਰਿਹਾ।
ਆਹ ਦੇਖ ਲਓ ਅੱਗੇ ਕਿੰਨਾ ਕੰਮ ਆ। ਹਲੋ ਵੀਰੋ, ਦੇਖ ਲਓ, ਹਜੇ ਕੰਮ ਪੁਲ ਬਹੁਤ ਬਣੇ ਹੋਏ ਆ। 15-20 ਪੁਲ ਤਾਂ ਮੈਂ ਛੱਡ ਆਇਆ ਪਿੱਛੇ। ਇਹ ਘੱਗਰ ਕੋ ਨਿਕਲੇਗਾ, ਇਹ ਘੱਗਰ ਨੂੰ ਕਹਿੰਦੇ ਨਿਕਲ ਜੂ। ਬਾਬੂ ਜੀ ਖੜੇ ਆ, ਠੇਕੇਦਾਰ ਕੋਈ ਸਚਿਨ ਕੰਟਰੈਕਟਰ ਜਿਹੜੇ ਆ ਇਹਨਾਂ ਦੇ ਕੋਈ ਹੈਗੇ ਆ, ਗੱਡੀ ਖੜੀ ਆ ਉਹਨਾਂ ਦੀ। ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ। ਲਓ ਜੀ, ਆਹ ਵੇਖੋ ਕਿੱਥੇ ਪਹੁੰਚ ਗਏ ਆਪਾਂ। ਆਹ ਲਓ ਜੀ ਵੀਰੋ, ਜੇ ਇਹ ਹੁੰਦਾ 650 ਉਹ ਤਾਂ ਇੱਥੇ ਚੱਲਣਾ ਕੋਈ ਨਹੀਂ ਸੀ। ਇਹੀ ਆ ਧੱਕੜ ਕੱਢੀ ਜਾਂਦਾ, ਉਹਨੇ ਧੱਸ ਜਾਣਾ ਸੀ ਵਿੱਚ ਮਿੱਟੀ ਦੇ। ਲਓ ਦੇਖ ਲਓ ਕਿੰਨੇ ਨੇੜੇ ਨੇੜੇ ਪੁਲ ਉਹ ਬਣੇ ਹੋਏ ਆ। ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਲੋ ਵੀਰੋ, ਇਹ ਆ ਗਿਆ ਘੱਗਰ ਦਾ ਪੁਲ, ਦੇਖ ਲਓ। ਤੇ ਆਪਾਂ ਹੁਣ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਕਿੰਨਾ ਕੁ ਕੰਮ ਉਹ ਹੋਇਆ ਵਾ। ਆਹ ਲਓ, ਪੁਲ ਦੇ ਥੱਲੇ ਆਪਾਂ ਪਾਣੀ ਪੂਣੀ ਪੀਂਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਹਾਂ। ਦਰਸ਼ਕੋ, ਆਪਾਂ ਫਾਈਨਲੀ ਘੱਗਰ ਦੇ ਪੁਲ ਤੇ ਪਹੁੰਚ ਗਏ ਹਾਂ। ਇਹ ਹੈ ਘੱਗਰ ਦਾ ਪੁਲ, ਅੰਡਰ ਕੰਸਟਰਕਸ਼ਨ। ਇਧਰੋਂ ਆਪਾਂ ਆਏ ਸੀਗੇ ਉੱਚੇ ਨੀਵੇਂ ਰਾਹਾਂ ਤੋਂ। ਇਹ ਹੈ ਘੱਗਰ ਦਾ ਪੁਲ ਤੇ ਆਹ ਕੰਮ ਬੜਾ ਤੇਜ਼ੀ ਨਾਲ ਇੱਥੇ ਜਿਹੜਾ ਚੱਲ ਰਿਹਾ ਹੈਗਾ। ਟਰਾਲੇ ਟਰੂਲੇ ਫਿਰਦੇ ਆ, ਸਰੀਆ ਆ ਗਿਆ ਤੇ ਆਹ ਉੱਪਰ ਕੰਮ ਤੁਹਾਨੂੰ ਦਿਖਾਈ ਦਿੱਤਾ ਚੱਲ ਰਿਹਾ ਹੈਗਾ। ਆਪਾਂ ਦੂਜੇ ਬੰਨੇ ਵੀ ਦਿਖਾ ਰਹੇ ਹਾਂ ਤੁਹਾਨੂੰ ਕਿੰਨਾ ਕੰਮ ਇਹ ਹੋ ਗਿਆ ਹੈਗਾ ਇੱਥੇ। ਇਹ ਹੈ ਘੱਗਰ ਦਾ ਪਾਣੀ, ਤੁਸੀਂ ਦੇਖ ਰਹੇ ਚੱਲ ਰਿਹਾ ਨਿਰੰਤਰ ਹੌਲੀ ਹੌਲੀ। ਜਿਹੜਾ ਇਹ ਦਰਿਆਵਾਂ ਦਾ ਪਾਣੀ ਹੁੰਦਾ ਨਾ, ਰਿਵਰ ਦਾ, ਇਹ ਰਾਹ ਬਾਹਲਾ ਭਾਲਦਾ ਹੁੰਦਾ ਤੇ ਇਹਨੂੰ ਆਪਾਂ ਕਿਸੇ ਪੈਪ ਰਾਹੀਂ ਨਹੀਂ ਕੱਢ ਸਕਦੇ, ਇਸ ਕਰਕੇ ਇਹਦੇ ਉੱਤੇ ਜਿਹੜਾ ਪੁਲ ਬਣਿਆ ਹੋਇਆ। ਤੇ ਆਹ ਪੁਲ ਘੱਗਰ ਦਾ ਪੁਲ, ਹਜੇ ਕੰਮ ਵੀਰੋ ਚੱਲ ਰਿਹਾ ਹੈਗਾ। ਉੱਤੇ ਕੁਛ ਕੁਛ ਥਾਂ ਤੇ ਮਾੜਾ ਮਾੜਾ ਬਣਿਆ ਹੋਇਆ, ਉੱਤੇ ਆਹ ਧਰੇ ਹੋਏ ਆ ਤੇ ਉਹ ਪਰੇ ਉਹ ਦੇਖ ਸਕਦੇ ਤੁਸੀਂ, ਪਰੇ ਜਿਹੜਾ ਕੰਮ ਚੱਲਦਾ ਪਿਆ। ਤੇ ਆਹ ਜਿਹੜਾ ਦਿੱਲੀ ਨੂੰ ਜਾਣ ਵਾਲਾ, ਇਹ ਤਾਂ ਬਿਲਕੁਲ ਹੀ ਹਜੇ ਜੈਸੇ ਦਾ ਤੈਸੇ ਪਿਆ। ਆਹ ਦੇਖੋ, ਇਹ ਹਜੇ ਸ਼ਤਰਾਣੇ ਤੱਕ ਇਦਾਂ ਹੀ ਹੈ, ਇਹਦਾ ਕੰਮ ਚੱਲ ਰਿਹਾ। ਤੁਸੀਂ ਵੀਡੀਓ ਤੁਹਾਨੂੰ ਮੈਂ ਸ਼ਤਰਾਣੇ ਤੋਂ ਹੀ ਲੈ ਕੇ ਆ ਰਿਹਾ, ਜਿਹੜਾ ਭਾਖੜਾ ਦਾ ਪੁਲ ਸੀ, ਉੱਥੋਂ ਫਿਰ ਇਹ 5-7 ਕਿਲੋਮੀਟਰ ਇਹ ਜਿਹੜਾ ਏਰੀਆ ਹੈਗਾ, ਇਹ ਤੁਹਾਨੂੰ ਦਿਖਾ ਰਿਹਾ ਇਸ ਤਰ੍ਹਾਂ। ਆਹ ਲਓ ਚੱਕੋ, ਕਿੰਨਾ ਕੰਮ ਇੱਥੇ ਜਿਹੜਾ ਚੱਲ ਰਿਹਾ ਕਾਫੀ ਉਹ ਗਾਹਾਂ ਤੱਕ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਦਾ। ਆਹ ਲਓ, ਇੱਥੇ ਵੀ ਜਿਹੜਾ ਕੰਮ ਚੱਲ ਰਿਹਾ ਘੱਗਰ ਦੇ ਪਰਲੇ ਪਾਸੇ ਦਿੱਲੀ ਵਾਲੀ ਰੋਡ ਵੱਲ ਨੂੰ। ਆਹ ਲਓ ਜੀ, ਕਿੰਨਾ ਕੰਮ ਇੱਥੇ ਤੁਸੀਂ ਦੇਖ ਰਹੇ ਹੋ ਕਿੰਨਾ ਚੱਲ ਰਿਹਾ।
ਵੀਰੋ, ਇਹ ਸੀ ਆਪਾਂ ਇਹ ਵੀਡੀਓ ਇੱਥੇ ਤੱਕ ਦੇਖਦੇ ਹਾਂ, ਜੇ ਲੰਬੀ ਹੋ ਗਈ ਤਾਂ ਅਗਲਾ ਪਾਰਟ ਜਿਹੜਾ ਗਾਹਾਂ ਦਿੱਲੀ ਵੱਲ ਨੂੰ ਆ, ਉਹ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਦਿਖਾਊਂਗਾ ਜੀ। ਕਾਫੀ ਜਿਹੜੇ ਮਜ਼ਬੂਤ ਇਹ ਪਿੱਲਰ ਦੇਖ ਸਕਦੇ ਹੋ, ਕਾਫੀ ਵੱਡੇ ਵੱਡੇ ਆ, ਮੈਂ ਕਿਹਾ 20-20 ਫੁੱਟ ਚੌੜੇ ਹੋਣੇ ਆ। ਤੇ ਇਸੇ ਤਰ੍ਹਾਂ ਇਹਨਾਂ ਦੇ ਉੱਤੇ ਜੋ ਪੁਲ ਬਣਾ ਕੇ ਧਰੇ ਹੋਏ ਆ, ਉਹ ਵੀ ਦੇਖ ਸਕਦੇ ਕਾਫੀ ਲੰਬੇ ਲੰਬੇ ਧਰੇ ਹੋਏ ਆ। ਤੇ ਇਹ ਸੀ ਘੱਗਰ ਦਾ ਪੁਲ। ਲੋ ਵੀਰੋ, ਮੈਂ ਤੁਹਾਨੂੰ ਇੱਥੇ ਖੜ੍ਹ ਕੇ ਜਿਹੜਾ ਘੱਗਰ ਦੇ ਪੁਲ ਤੇ ਜਿਹੜਾ ਕੰਮ ਹੋ ਰਿਹਾ ਦਿਖਾਇਆ, ਤੇ ਆਪਾਂ ਹੁਣ ਬਾਈਕ ਸਟਾਰਟ ਕਰ ਲਿਆ ਤੇ ਚੱਲਦੇ ਆਂ ਪਰਲੇ ਪਾਸੇ, ਦੇਖਦੇ ਆਂ ਦਿੱਲੀ ਵਾਲੇ ਪਾਸੇ ਨੂੰ। ਤੇ ਪਿੱਛੇ ਟਰੱਕ ਵੀ ਆ ਰਿਹਾ, ਚਲੋ ਵਧੀਆ ਨਿਕਲ ਆਏ, ਨਹੀਂ ਮਿੱਟੀ ਲਾਉਣੀ ਸੀ। ਇਹ ਹੈ, ਆਹ ਦੇਖ ਲਓ ਘੱਗਰ ਦਾ ਪੁਲ, ਇਸ ਤਰ੍ਹਾਂ ਇੱਥੇ ਕੰਮ ਜਿਹੜਾ ਹੋ ਰਿਹਾ ਜੀ। ਤੇ ਆਹ ਥੱਲੋਂ ਦੀ ਰਾਹ ਬਣਾਇਆ ਹੋਇਆ ਇੱਕ ਤੇ ਸੱਜੇ ਖੱਬੇ ਜਾਣ ਲਈ, ਤੇ ਟਰੱਕ ਵਗੈਰਾ ਜਿਹੜਾ ਇੱਥੇ ਲੰਘਦੇ ਆ। ਪਾਣੀ ਥੱਲੋਂ ਦੀ ਜਾ ਰਿਹਾ ਵਿੱਚ, ਥੱਲੇ ਇਹਨਾਂ ਨੇ ਪਾਈਪਾਂ ਪੂਪਾਂ ਪਾ ਕੇ ਪਾਣੀ ਚੱਲਦਾ ਕਰਤਾ, ਕਿਉਂਕਿ ਦਰਿਆ ਦਾ ਪਾਣੀ ਜਿਹੜਾ ਰੁਕਦਾ ਨਹੀਂ ਹੁੰਦਾ। ਤੇ ਆਹ ਦੇਖ ਲਓ ਇੱਧਰਲੇ ਪਾਸੇ ਵੀ ਕੰਮ ਜਿਹੜਾ ਚੱਲ ਰਿਹਾ ਹੈਗਾ। ਲੈ ਵੀ ਲੱਗ ਗਿਆ ਸ਼ੇਰਾ ਤੇਰਾ ਜ਼ੋਰ, ਚਲੋ ਅੱਗੇ ਚੱਲੀਏ। ਆਹ ਲਓ ਜੀ, ਸਾਹਮਣੇ ਵੀ ਦੇਖ ਲਓ। ਫੇਰ ਅੱਗੇ ਘੱਗਰ ਤੋਂ ਅੱਗੇ ਆ ਗਏ ਆਪਾਂ, ਤੇ ਇੱਥੋਂ ਪੈੜ ਇੱਧਰ ਨੂੰ ਜਾ ਰਹੀ ਆ ਟਰੱਕ ਦਾ ਜਿਹੜਾ ਟਾਇਰ ਆ। ਤੇ ਆਪਾਂ ਵੀ ਲਓ ਜੀ, ਮਿੱਟੀ ਬਹੁਤ ਉਠਾ ਗਿਆ ਇਹ ਵਿਚਾਰਾ। ਚਲੋ, ਇਹ ਕਾਰ ਫੇਰ ਆ ਗਈ ਆ, ਤੇ ਪਿੱਛੇ ਕਾਰ ਵੀ ਆ ਰਹੀ ਆ ਉਹ ਤੁਹਾਡੀ, ਇਹ ਨੈਸ਼ਨਲ ਹਾਈਵੇ ਅਥਾਰਟੀ ਦੀ ਜਿਹੜੀ ਕਾਰ ਆ, ਤੇ ਉੱਤੇ ਬੋਰਡ ਲੱਗਾ ਸੀ ਉਹਦੇ। ਤੇ ਆਪਾਂ ਫੇਰ ਇਸ ਬੰਨੇ ਆ ਗਏ ਆ, ਦੇਖਦੇ ਆ ਕਿੱਥੋਂ ਕੁ ਮਿਲੂਗਾ ਜਾ ਕੇ ਪੁਲ, ਪੁੱਛਦੇ ਆ ਵੀਰ ਨੂੰ, ਤੇ ਗਾਂਹ ਤੋਂ ਹੀ ਵੇਖ ਹੀ ਸਕਦੇ ਆ ਘੱਗਰ ਦੇ ਨਾਲ। ਬਾਈ ਜੀ, ਹਾਈਵੇ ਕਿੱਥੇ ਕੁ ਮਿਲੂਗਾ ਜਾ ਕੇ? ਹਾਈਵੇ ਜਿਹੜੀ ਅੱਗੇ, ਕੀ ਹਾਲ ਆ ਆਪਣਾ? ਅੱਗੇ ਹਾਈਵੇ ਕਿੱਥੇ ਕੁ ਮਿਲੂਗਾ? ਅੱਛਾ, ਥੱਲੇ ਥੱਲੇ ਜਾਊਗਾ ਰਾਹ। ਠੀਕ ਆ, ਮਿਹਰਬਾਨੀ। ਚੰਗਾ ਬਾਈ, ਮਿਹਰਬਾਨੀ, ਸਤਿ ਸ਼੍ਰੀ ਅਕਾਲ। ਚੈਨਲ ਆਪਣਾ Surinder Manna, Surinder Manna ਕਰਕੇ ਚੈਨਲ ਆ। ਠੀਕ ਆ ਬਾਈ ਕਾਕਾ। ਲਓ ਜੀ, ਉਹ ਬਾਈ ਟਰੱਕ ਵਾਲਾ ਕਹਿੰਦਾ ਵੀ ਇੱਧਰ ਨੂੰ 2 ਕਿਲੋਮੀਟਰ ਹਜੇ ਤੁਹਾਨੂੰ ਇਦਾਂ ਹੀ ਹਜੇ ਮਿੱਟੀ ਫੱਕਣੀ ਪੈਣੀ ਆ। ਤੇ ਇਸ ਤਰ੍ਹਾਂ ਆਹ ਦੇਖੋ ਕੰਮ ਚੱਲ ਰਿਹਾ ਇੱਥੇ ਘੱਗਰ ਦੇ ਇਸ ਬੰਨੇ ਵੀ, ਉੱਧਰ ਵੀ। ਤੇ ਤੁਸੀਂ ਘੱਗਰ ਦੇਖਿਆ, ਤੇ ਇੱਧਰ ਦੀ ਕੋਸ਼ਿਸ਼ ਨਾ ਕਰਿਓ ਵੀ ਤੁਸੀਂ ਆਉਣਾ। ਤੇ ਆਪਾਂ ਚੱਲਦੇ ਹਾਂ ਅੱਗੇ, 2 ਕਿਲੋਮੀਟਰ ਟਰੱਕ ਵਾਲੇ ਵੀਰ ਨੇ ਕਿਹਾ ਹਜੇ। ਲਓ ਜੀ, ਸੱਜੇ ਖੱਬੇ ਦੇਖ ਸਕਦੇ ਹੋ, ਕੰਮ ਹਜੇ ਬਹੁਤ ਪਿਆ। ਮੈਂ ਕਹਿੰਦਾ ਸਾਲ ਤੋਂ ਵੀ ਉੱਤੇ ਟਾਈਮ ਜਿਹੜਾ ਉਹ ਲੱਗ ਜਾਣਾ।
ਲਓ ਜੀ, ਚੜ੍ਹ ਗਏ ਫੇਰ ਟੀਸੀਆਂ ਤੇ। ਇੰਨਾ ਤਾਂ ਪਹਾੜ ਤੇ ਨਹੀਂ ਚੜ੍ਹਨਾ ਪੈਂਦਾ ਜਿੰਨਾ ਜਿਹੜਾ ਇੱਥੇ ਵਲੋਗਿੰਗ ਲਈ ਚੜ੍ਹਨਾ ਪੈ ਰਿਹਾ। ਚੱਲਦੇ ਆ, ਇੱਥੇ ਵੀ ਖੜ੍ਹ ਕੇ ਤੁਹਾਨੂੰ ਦਿਖਾਉਂਦੇ ਹਾਂ ਨਜ਼ਾਰਾ ਪਿੱਛੋਂ ਜਿੱਧਰੋਂ ਆਏ ਆ ਘੱਗਰ ਦੇ ਪੁਲ ਵੱਲੋਂ। ਇਹ ਆਹ ਲਓ, ਇੱਥੇ ਵੀ ਜਿਹੜਾ ਕੰਮ ਉਹ ਚੱਲ ਰਿਹਾ ਹੈਗਾ, ਆਹ ਵੇਖੋ। ਤੇ ਨਾਲ ਪਿਛਲੇ ਪਾਸੇ ਇਹਦੇ ਘੱਗਰ ਦਾ ਪੁਲ ਉਹ ਵਿੱਚ ਨੂੰ ਦਿਖਾਈ ਦੇ ਰਿਹਾ, ਉਹ ਦੇਖੋ ਜੀ। ਲਓ ਜੀ, ਦੇਖਦੇ ਰਹੋ, ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈਆਂ ਨੇ, ਮੈਂ ਥੋੜ੍ਹਾ ਜਿਹਾ ਕੈਮਰੇ ਦੇ ਲੈਂਜ ਸਾਫ਼ ਕਰ ਲਾਂ। ਆਪਾਂ ਲੈਂਜ ਸਾਫ਼ ਕਰ ਲਏ ਆ, ਚੱਲਦੇ ਹਾਂ ਅਗਲੇ ਪਾਸੇ, ਅਗਲੇ ਡੈਸਟੀਨੇਸ਼ਨ ਤੇ। ਘੱਗਰ ਤੋਂ ਵੀ ਆਪਾਂ ਜਿਹੜਾ ਅੱਗੇ ਨਿਕਲ ਗਏ ਆ, ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ। ਲਓ ਜੀ, ਟਰੱਕ ਵਾਲਾ ਬਾਈ ਆ ਗਿਆ ਆਪਣੇ ਮੂਹਰੇ। ਲਓ ਜੀ, ਬਣੇ ਰਹੋ ਮੇਰੇ ਨਾਲ। ਆਪਾਂ ਘੱਗਰ ਦਾ ਪੁਲ ਟੱਪ ਆਏ ਹਾਂ ਤੇ ਦਿੱਲੀ ਵਾਲੇ ਪਾਸੇ ਨੂੰ ਜਾ ਰਹੇ ਹਾਂ। ਦੇਖਦੇ ਜਿੱਥੇ ਤੁਹਾਡਾ ਕੰਮ ਚੱਲ ਰਿਹਾ, ਉੱਥੇ ਆਪਾਂ ਵੀਡੀਓ ਸਮਾਪਤ ਕਰ, ਲੰਬੀ ਹੋ ਗਈ ਤਾਂ ਵੀ ਆਪਾਂ ਹੁਣ ਸਮਾਪਤ ਕਰ ਦਾਂਗੇ। ਲਓ ਜੀ, ਵੀਡੀਓ ਹੁਣ ਮੇਰੀ ਹੋ ਗਈ ਕਾਫੀ ਲੰਬੀ ਤੇ ਆਪਾਂ ਇਸ ਨੂੰ ਇੱਥੇ ਸਮਾਪਤ ਕਰਾਂਗੇ, ਕਿਉਂਕਿ ਕੰਮ ਅਜੇ ਅੱਗੇ ਹੈ, ਲੰਬੀ ਵੀਡੀਓ ਹੋ ਜਾਏਗੀ। ਅਗਲੇ ਪਾਰਟ ਦੇ ਵਿੱਚ ਤੁਹਾਨੂੰ ਜਿਹੜਾ ਮੈਂ ਅਗਲਾ ਹਿੱਸਾ ਉਹ ਦਿਖਾਊਂਗਾ। ਇੱਥੋਂ ਹੀ ਆਪਾਂ ਅਗਲਾ ਪਾਰਟ ਜਿਹੜਾ ਸ਼ੁਰੂ ਕਰਾਂਗੇ ਤੇ ਤੁਸੀਂ ਬਣੇ ਰਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਤੋਂ ਕਿਲੋਮੀਟਰ ਅੱਗੇ ਤੱਕ ਜਿਹੜਾ ਕੰਮ ਚੱਲ ਰਿਹਾ ਦਿੱਲੀ ਵੱਲ ਨੂੰ, ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਤੇ, ਇਹ ਹਜੇ ਦੋਨੇ ਪਾਸੇ ਜਿਹੜਾ ਕੰਮ ਨਹੀਂ ਹੋਇਆ ਪੂਰਾ, ਨਾ ਅੱਪ ਵਾਲੇ ਪਾਸੇ, ਨਾ ਡਾਊਨ ਵਾਲੇ ਪਾਸੇ, ਨਾ ਅੰਮ੍ਰਿਤਸਰ ਜਾਣ ਵਾਲੇ ਪਾਸੇ ਤੇ ਨਾ ਦਿੱਲੀ ਜਾਣ ਵਾਲੇ ਪਾਸੇ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਤੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਰੱਬ ਰਾਖਾ, ਚੜ੍ਹਦੀ ਕਲਾ। ਅਗਲੀ ਵੀਡੀਓ ਜਲਦੀ ਲਿਆ ਰਹੇ ਹਾਂ।